ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਜਾਮਣਾਂ ਦੇ ਪੇੜ। ਦੇਖੋ ਜੀ, ਜਾਮਣਾਂ ਕਿੰਨੀਆਂ ਲੱਗੀਆਂ ਹੋਈਆਂ ਤੇ ਥੱਲੇ ਕਿੰਨੀਆਂ ਡਿੱਗੀਆਂ ਹੋਈਆਂ ਨੇ। ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਹੋ ਜਿਹੇ ਸੜਕਾਂ ਤੇ ਵੱਧ ਤੋਂ ਵੱਧ ਰੁੱਖ ਲਗਾਏ ਜਾਣ, ਤਾਂ ਜੋ ਕਿ ਆਉਂਦੇ ਜਾਂਦੇ ਰਾਹਗੀਰ ਇਹਨਾਂ ਚੀਜ਼ਾਂ ਦਾ ਆਨੰਦ ਮਾਣ ਸਕਣ। ਨਾਲੇ ਤਾਂ ਇਹ ਜਾਮਣ ਦਾ ਬੂਟਾ ਇੱਕ ਬਹੁਤ ਹੀ ਗੁਣਕਾਰੀ ਹੈ। ਜਿਸ ਤਰ੍ਹਾਂ ਜਿਵੇਂ ਕੋਈ ਇੰਡੀਆ 'ਚ ਕੋਈ ਦਵਾਈ ਇਸ ਤਰ੍ਹਾਂ ਦੀ ਬਣੀ ਨਹੀਂ, ਜਿਹੜੀ ਕਿ ਆਪਾਂ ਜਿਵੇਂ ਹੁਣ ਦਿਨ ਦੁਪਹਿਰੇ ਸਵੇਰੇ ਖਾਣਾ ਖਾਂਦੇ ਹਾਂ, ਕਈ ਵਾਰ ਆਪਣੇ ਸਰੀਰ ਦੇ ਵਿੱਚ ਵਾਲ ਚਲੇ ਜਾਂਦੇ ਹਨ, ਪਰ ਉਹਨੂੰ ਗਾਲਣ ਦੇ ਵਿੱਚ ਇਹ ਜਾਮਣ ਦਾ ਯੋਗਦਾਨ ਬਹੁਤ ਵੱਡਾ ਹੈ। ਇਹ ਇੱਕ ਇਸ ਤਰ੍ਹਾਂ ਦੀ ਦਵਾਈ ਹੈ ਜਿਹੜੀ ਕਿ ਵਾਲਾਂ ਨੂੰ ਪੂਰੀ ਤਰ੍ਹਾਂ ਗਾਲ ਦਿੰਦੀ ਹੈ। ਜਾਮਣਾਂ ਹੀ ਜਾਮਣਾਂ ਦੇ ਢੇਰ ਲੱਗੇ ਹੋਏ ਨੇ, ਜਿੱਥੇ ਦੇਖੋਗੇ ਦੂਰ ਤੱਕ ਜਾਮਣਾਂ ਦੇ ਜਾਮਣਾਂ ਦੇ ਬੂਟੇ ਲੱਗੇ ਹੋਏ ਨੇ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰੋ, ਇਸ ਤਰ੍ਹਾਂ ਦੇ ਰੁੱਖ ਵੱਧ ਤੋਂ ਵੱਧ ਲਗਾਓ। ਜੇ ਮੇਰੀ ਇਹ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ, ਤਾਂ ਕਿ ਮੈਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆ ਸਕਾਂ। ਧੰਨਵਾਦ ਜੀ।